ਇਹ ਰਾਤੀ ਕਰੀਬ ਅ, ਤਿੰਨ ਕੁ ਵਜੇ ਦੀ ਗੱਲ ਹੈ ਜੀ। ਅ, ਸਾਨੂੰ ਅ, ਮਤਲਬ ਕੰਟਰੋਲ ਰੂਮ ਤੋਂ ਇੱਕ ਫੋਨ ਆਇਆ ਸੀ ਤੇ ਸਾਡਾ ਪੀਸੀਆਰ ਹੈ ਜਿਹੜਾ ਉਹ ਮੌਕੇ ਤੇ ਪਹੁੰਚ ਗਿਆ ਸੀਗਾ। ਅਸੀਂ ਉੱਥੇ ਜਾ ਕੇ ਦੇਖਿਆ ਤੇ ਜਿਹੜੇ ਕੈਮਰੇ ਵਗੈਰਾ ਚੈੱਕ ਕੀਤੇ, ਉਹ ਦੇਖ ਕੇ ਅਸੀਂ ਬੰਦੇ ਫੜੇ। ਬੰਦੇ ਫੜਨ ਤੋਂ ਬਾਅਦ ਪਤਾ ਲੱਗਿਆ ਇੱਕ ਜਿਹੜਾ ਯੂਸਫ ਨਾਂ ਦਾ ਵਿਅਕਤੀ ਹੈ, ਜਿਹੜਾ ਬਿਜਨੌਰ ਦਾ ਰਹਿਣ ਵਾਲਾ, ਇਹ ਥੋੜਾ ਜਿਹਾ ਅਪਸੈਟ ਹੈ ਹੋਇਆ ਹੋਇਆ। ਇਹ ਰਾਤ ਨੂੰ ਕਿਸੇ ਵੇਟਰ ਦਾ ਕੰਮ ਕਰਦੇ ਨੇ, ਕਿਸੇ ਪ੍ਰੋਗਰਾਮ ਤੇ ਗਏ ਸੀ, ਉਹ ਨਾਲ ਦਿਆਂ ਨੇ ਇਹਨੂੰ ਸ਼ਰਾਬ ਪਿਆਤੀ। ਉਹ ਥੋੜਾ ਜਿਹਾ ਸਿੱਧਰਾ ਹੋਣ ਕਰਕੇ ਉਹਨੂੰ ਸ਼ਰਾਬ ਚੜ ਗਈ। ਉਹ ਜਦੋਂ ਆਪਣੇ ਕਮਰੇ 'ਚ ਜਾ ਰਹੇ ਸੀ ਤਾਂ ਉਹਨੂੰ ਸ਼ਰਾਬ ਚੜਨ ਕਰਕੇ ਉਹ ਗੱਡੀਆਂ ਦੇ ਮਤਲਬ ਸ਼ੀਸ਼ੇ ਵਗੈਰਾ ਤੋੜਨ ਲੱਗ ਪਿਆ। ਜਿਹੜੇ ਨਾਲ ਦੇ ਸੀ ਮੁੰਡੇ ਜਿਹੜੇ, ਉਹ ਡਰ ਕੇ ਅ, ਭੱਜ ਗਏ। ਅਸੀਂ ਇਹਨਾਂ ਨੂੰ ਤਿੰਨਾਂ ਨੂੰ ਫੜ ਲਿਆ ਤੇ ਸਾਡੇ ਕੋਲੇ ਨੇ। ਮਤਲਬ ਥੋੜਾ ਜਿਹਾ ਜਿਹੜਾ ਬੰਦਾ ਯੂਸਫ ਹੈ, ਉਹ ਥੋੜਾ ਜਿਹਾ ਮਤਲਬ ਦਿਮਾਗੀ ਹਾਲਾਤ ਉਹਦੇ ਠੀਕ ਨਹੀਂ ਹੈਗੇ।
ਸਰ, ਉਹਨਾਂ ਖਿਲਾਫ ਕੀ ਕਾਰਵਾਈ ਹੋਏਗੀ, ਜਿਸ ਤਰ੍ਹਾਂ ਹੁਣ ਜਿਨ੍ਹਾਂ ਨੇ ਵਾਰਦਾਤ ਕੀਤੀ ਹੈ, ਕੱਲ੍ਹ ਇੱਕ ਸ਼ੀਸ਼ਾ ਤੋੜਿਆ ਗੱਡੀ ਦਾ?
ਇਹਨਾਂ ਦੇ ਜੀ ਹੁਣ ਅਸੀਂ ਅ, ਉਹਨਾਂ ਦੇ ਬਿਆਨ ਲਵਾਂਗੇ, ਜੋ ਮਤਲਬ ਉਹ ਤੱਥ ਸਾਹਮਣੇ ਆਣਗੇ ਉਹਦੇ ਮੁਤਾਬਕ ਅਸੀਂ ਕਾਨੂੰਨੀ ਕਾਰਵਾਈ ਕਰਾਂਗੇ ਜੀ।
ਸਰ, ਇਹ ਅ, ਗ੍ਰਿਫਤਾਰੀ ਤੋਂ ਮਤਲਬ ਜਦੋਂ ਤੋਂ ਹਿਰਾਸਤ ਵਿੱਚ ਲਿੱਤਾ ਵੀ ਲੱਗਿਆ ਵੀ ਹੋਰ ਵੀ ਕੋਈ ਇਹਨਾਂ ਦਾ ਪਿਛਲਾ ਕੋਈ ਰਿਕਾਰਡ ਹੈ ਜਾਂ ਸਿਰਫ ਏਦਾਂ ਹੀ?
ਜੀ, ਪਹਿਲਾਂ ਵੀ ਕੋਈ ਕ੍ਰਿਮੀਨਲ ਰਿਕਾਰਡ ਇਹਨਾਂ ਦਾ ਹੈਗਾ ਸਰ?
ਨਹੀਂ, ਕੋਈ ਕ੍ਰਿਮੀਨਲ ਰਿਕਾਰਡ ਨਹੀਂ ਹੈ ਜੀ ਇਹਨਾਂ ਦਾ। ਇਹ ਤਾਂ ਥੋੜਾ ਜਿਹਾ ਉਹ ਸਿੱਧਰਾ ਹੋਣ ਕਰਕੇ ਮਤਲਬ ਉਹਨੇ ਸ਼ੀਸ਼ੇ ਤੋੜਤੇ। ਜਿਹੜੇ ਕਹਿ ਰਹੇ ਆ ਵੀ ਰਾਜਪੁਰੇ ਦੇ ਵਿੱਚ ਬਹੁਤ ਜ਼ਿਆਦਾ ਮਤਲਬ ਅ, ਗੁੰਡਾਗਰਦੀ ਹੋ ਰਹੀ ਹੈ ਜਾਂ ਕੀ, ਇਹੋ ਜਿਹਾ ਕੁਛ ਨਹੀਂ ਹੈਗਾ ਜੀ। ਜਿਹੜਾ ਵੀ ਆਪਣਾ ਤੁਸੀਂ ਕਰਨਾ ਉਹ ਆਪਣੇ ਜਰੀਏ ਕੰਮ ਕਰੋ, ਲੋਕਾਂ ਨੂੰ ਇਦਾਂ ਡਰਾ ਕੇ ਤਾਂ ਮਤਲਬ ਨਾ ਡਰਾਓ ਲੋਕਾਂ ਨੂੰ ਵੀ ਇਦਾਂ ਗੁੰਡਾਗਰਦੀ, ਕੋਈ ਗੁੰਡਾਗਰਦੀ ਨਹੀਂ ਹੈ। ਕੋਈ ਦੋ ਚਾਰ ਜ਼ਰੂਰ ਐਕਸੀਡੈਂਟ ਰਾਜਪੁਰੇ ਦੇ ਵਿੱਚ ਹੋਏ ਸੀ, ਉਹ ਨਾਲ ਦੀ ਨਾਲ ਫੜ ਕੇ ਬੰਦੇ ਅਸੀਂ ਅੰਦਰ ਦਿੱਤੇ ਆ। ਇੱਕ ਹੋਰ ਹੋਈ ਸੀ, ਉਹ ਵੀ ਬੰਦੇ ਆਇਡੈਂਟੀ ਨੇ, ਉਹਨਾਂ ਨੂੰ ਵੀ ਬਹੁਤ ਜਲਦੀ ਅਸੀਂ ਫੜ ਲਾਂਗੇ।
ਲੇਕਿਨ ਫਿਰ ਵੀ ਸਰ, ਕਿਤੇ ਨਾ ਕਿਤੇ ਕਿਹਾ ਜਾ ਰਿਹਾ ਕਿ ਪੁਲਿਸ ਤਾਂ ਕਾਰਵਾਈ ਕਰ ਰਹੀ ਹੈ, ਲੇਕਿਨ ਫਿਰ ਵੀ ਕਿਤੇ ਨਾ ਕਿਤੇ ਸ਼ਰਾਰਤੀ ਅਨਸਰ ਇੰਨੇ ਅ, ਮਤਲਬ ਉਹ ਹੈ ਫਾਸਟ ਹੈ ਕਿ ਉਹ ਕੰਮ ਕਰਕੇ ਚਲੇ ਜਾਂਦੇ ਹੈ।
ਨਹੀਂ, ਇਹੋ ਜਿਹਾ ਕੁਛ ਨਹੀਂ, ਬਹੁਤ ਛੋਟੀ ਵਾਰਦਾਤਾਂ ਹੈ ਜੀ ਇਹ। ਮਤਲਬ crime crime ਜਿਹੜਾ ਹੈਗਾ ਥੋੜਾ ਜਿਹਾ ਵਧਣ ਕਰਕੇ ਮਤਲਬ ਇੱਕ ਲਗਤ ਉਹਨੂੰ ਠੱਲ ਨਹੀਂ ਪਾਈ ਜਾ ਸਕਦੀ। ਅਸੀਂ ਮਤਲਬ ਤਕਰੀਬਨ ਹੁਣ ਤੱਕ ਚਾਰ ਅੱਗੇ ਪੰਜ ਵਾਰਦਾਤਾਂ ਹੋਈਆਂ ਸੀ, ਚਾਰ ਪੰਜ ਵਾਰਦਾਤਾਂ ਹੀ ਅਸੀਂ, ਤੁਹਾਨੂੰ ਮੀਡੀਆ ਨੂੰ ਪਤਾ ਹੋਣਾ, ਅਸੀਂ ਚਾਰ ਪੰਜ ਹੀ ਬੰਦੇ ਜੇਲ੍ਹ ਭੇਜੇ ਆ ਜੀ। ਅਹ
ਸਰ, RAJPURA ਦੀ ਪਬਲਿਕ ਨੂੰ ਕੀ ਮੈਸੇਜ ਦੇਣਾ ਚਾਹੋਗੇ ਜੋ ਕਈ ਵਾਰ ਪੈਨਿਕ ਹੋ ਜਾਂਦੇ ਨੇ ਇੱਦਾਂ ਦੀ ਕੁਝ ਵੀਡੀਓਜ਼ ਦੇਖ ਕੇ?
ਨਹੀਂ, ਘਬਰਾਉਣ ਦੀ ਕੋਈ ਲੋੜ ਨਹੀਂ, ਕੋਈ ਇਹੋ ਜਿਹੇ ਕੋਈ ਹਾਲਾਤ ਨਹੀਂ ਹੈ ਜੀ। ਕੋਈ ਮਤਲਬ ਕੋਈ ਆਪਣੇ ਆਪ ਨੂੰ ਚਮਕਾਉਣ ਕਰਕੇ ਕੁਛ ਇਹੋ ਜਿਹੀਆਂ ਗੱਲਾਂ ਕਰਦੇ ਆ। RAJPURA ਬਿਲਕੁਲ ਸੇਫ ਹੈ, ਬੜੇ ਤਿਉਹਾਰਾਂ ਦਾ ਦਿਨ ਹੈ, ਵਧੀਆ ਸੇਫ, ਮਤਲਬ ਬਾਹਰ ਆ ਕੇ ਬਾਜ਼ਾਰਾਂ 'ਚ ਆਓ ਬੇ ਅਸੀਂ ਤੁਹਾਡੇ ਮਤਲਬ ਹਰ ਪੱਧਰ ਤੇ ਅਸੀਂ ਸਿਕਿਉਰਿਟੀ ਤੁਹਾਡੇ ਨਾਲ ਹੈ। ਕੋਈ ਇੱਦਾਂ ਦੀ ਗੱਲ ਨਹੀਂ, ਕੋਈ ਰਾਜਪੁਰੇ 'ਚ ਗੁੰਡਾਗਰਦੀ ਜਾਂ ਕੋਈ ਇਹੋ ਜਿਹੀ ਗੱਲ ਬਿਲਕੁਲ ਨਹੀਂ ਹੈਗੀ ਜੀ।
ਸਰ, ਇਹ ਤਾਂ ਤੁਸੀਂ ਪਬਲਿਕ ਨੂੰ ਮੈਸੇਜ ਦਿੱਤਾ, ਜਿਹੜੇ ਕਿ ਸੋਸ਼ਲ ਮੀਡੀਆ ਇਨਫਲੂਐਂਸਰ ਹੈ ਉਹਨਾਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਹੋ ਇਦਾਂ ਦਾ ਜੋ ਅ, ਮਤਲਬ ਕਿ ਖਬਰ ਇੱਕਦਮ ਹੀ ਸ਼ੂਟ ਕਰ ਦਿੰਦੇ ਆ?
ਨਹੀਂ, ਉਹਨਾਂ ਨੂੰ ਇਹੀ ਕਹਾਂਗੇ ਜੀ, ਦੇਖੋ ਆਪਣਾ ਸ਼ਹਿਰ ਹੈ, ਇਹਨੂੰ ਆਪਣੇ ਸ਼ਹਿਰ ਨੂੰ ਆਪਣਾ ਸ਼ਹਿਰ ਸਮਝ ਕੇ ਅਹ, ਆਪਾਂ ਰਹੀਏ, ਨਾ ਇਦਾਂ ਦੀ ਖਬਰਾਂ ਝੂਠੀਆਂ ਫੈਲਾਈਏ ਵੀ ਰਾਜਪੁਰੇ ਐਂ ਗੁੰਡਾਗਰਦੀ ਇਹ ਉਹ ਹੈ ਜਾਂ ਕੁਛ ਨਹੀਂ ਹੈਗਾ ਜੀ। ਠੀਕ ਹੈ, ਮਾੜੀ ਮੋਟੀ ਵਾਰਦਾਤਾਂ ਹੁੰਦੀਆਂ ਜੀ, ਇਹ ਬਹੁਤ ਪੁਰਾਣੀਆਂ, ਉੱਨੀ ਸੌ ਸੰਤਾਲੀ ਦਾ ਜਦੋਂ ਦਾ ਕਾਨੂੰਨ ਬਣਿਆ, ਚੋਰੀ ਡਕੈਤੀ ਦੇ ਕਾਨੂੰਨ ਉਦੋਂ ਬਣੇ ਆ, ਉਦੋਂ ਦੇ ਹੀ ਚੱਲਦੇ ਆ ਰਹੇ, ਥੋੜੇ ਬਹੁਤੇ ਹੁੰਦੇ ਆ, ਕੋਈ ਗੱਲ ਨਹੀਂ, ਉਹਨੂੰ ਅਸੀਂ ਠੱਲ ਪਾਵਾਂਗੇ, ਬਿਲਕੁਲ ਕਰਾਂਗੇ।
ਸਰ, ਮਾੜੇ ਅਨਸਰ ਤੇ ਨਸ਼ੇੜੀਆਂ ਜਿਹੜੇ ਹੈਗੇ ਜੀ ਵਾਰਤਾ, ਉਹਨਾਂ ਨੂੰ ਕੀ ਤੁਸੀਂ ਚੇਤਾਵਨੀ ਦੇਣਾ ਚਾਹੁੰਦੇ ਹੋ?
ਉਹਨਾਂ ਨੂੰ ਇਹੀ ਚੇਤਾਵਨੀ ਦੇਣਾ ਚਾਹੁੰਦੇ ਹਾਂ, ਜਾਂ ਤਾਂ ਸੁਧਰ ਜਾਣ, ਨਹੀਂ ਤਾਂ ਫਿਰ ਉਹਨਾਂ ਲਈ ਜੇਲ੍ਹ ਦਾ ਰਸਤਾ, ਬਹੁਤ ਜਲਦੀ ਉਹਨਾਂ ਨੂੰ ਜੇਲ੍ਹ ਦਾ ਰਸਤਾ ਅਸੀਂ ਦਿਖਾਵਾਂਗੇ ਜੀ।
ਠੀਕ ਹੈ।